ਰਾਜਵਿੰਦਰ, ਗੱਲ ਸੁਣੀ।
ਹਾਂਜੀ ਡੈਡੀ ਜੀ।
ਚੱਲੀ ਧੀ ਮੇਰੀ ਕਾਲਜ?
ਹਾਂਜੀ, ਚੱਲੀ ਆ।
ਕੀ ਗੱਲ ਪੁੱਤ, ਮੇਰੇ ਨਾਲ ਗੁੱਸੇ ਆ?
ਨਹੀਂ, ਗੁੱਸੇ ਕਾਹਤੋਂ ਹੋਣਾ ਵਾ?
ਲੈ ਪੁੱਤ, ਪਿਓ ਆ ਤੇਰਾ ਮੈਂ, ਮੈਨੂੰ ਸਭ ਪਤਾ ਲੱਗਦਾ ਵਾ। ਮੈਨੂੰ ਪਤਾ ਕੱਲ ਦੀ ਗੱਲ ਦੀ ਤੂੰ ਗੁੱਸੇ ਆ ਕਿ ਮੈਂ ਤੈਨੂੰ ਗੁੱਸੇ ਨਾਲ ਬੋਲਿਆ ਤੇ ਮੈਂ ਉੱਥੋਂ ਉੱਠ ਕੇ ਚੱਲ ਗਿਆ ਸੀ।
ਉਹ ਨਹੀਂ ਨਹੀਂ ਡੈਡੀ ਜੀ, ਤੁਹਾਨੂੰ ਵਹਿਮ ਹੀ ਆ, ਮੈਂ ਨਹੀਂ ਤੁਹਾਡੇ ਨਾਲ ਗੁੱਸੇ ਹੈਗੀ।
ਚੱਲ ਠੀਕ ਵਾ, ਤੇ ਫਿਰ ਮੈਂ ਤੈਨੂੰ ਛੱਡ ਆਉਣਾ ਵਾ ਕਾਲਜ।
ਨਹੀਂ ਨਹੀਂ, ਤੁਸੀਂ ਰਹਿਣ ਦਿਓ, ਮੇਰੀ ਸਹੇਲੀ ਨੇ ਆਉਣਾ ਵਾ, ਮੈਂ ਉਹਦੇ ਨਾਲ ਸਕੂਟਰੀ ਤੇ ਚੱਲ ਜਾਣਾ ਵਾ। ਤੁਸੀਂ ਕਿੱਥੇ ਖੇਚਲ ਕਰਦੇ ਰਹੋਗੇ।
ਚੱਲ ਠੀਕ ਆ, ਵੇਖ ਲੈ ਤੇ ਟਾਈਮ ਨਾਲ ਚੱਲ ਜਿਓ ਫਿਰ।
ਕੋਈ ਗੱਲ ਨਹੀਂ, ਟਾਈਮ ਨਾਲ ਹੀ ਚੱਲ ਜਾਵਾਂਗੇ।
ਚੱਲ ਕਿ ਹੌਲੀ ਚਲਾਵੇ ਸਕੂਟੀ।
ਠੀਕ ਆ, ਚੰਗਾ ਮੰਮੀ, ਮੈਂ ਚੱਲੀ ਹੁਣ।
ਤੇ ਰੋਟੀ ਪੱਕ ਗਈ, ਰੋਟੀ ਖਾ ਕੇ।
ਨਹੀਂ ਮੰਮੀ, ਮੈਂ ਰੋਟੀ ਨਹੀਂ ਖਾਣੀ, ਨਾਲੇ ਮੇਰਾ ਸਵੇਰੇ ਸਵੇਰੇ ਨਹੀਂ ਜੀ ਕਰਦਾ, ਤੁਹਾਨੂੰ ਪਤਾ ਹੀ ਰੋਟੀ ਖਾਣ ਨੂੰ।
ਚੱਲ ਨਹੀਂ ਨਾ ਜੀ ਕਰਦਾ, ਟਿਫਨ ਚ ਪਾ ਦਿੰਨੀ ਆ ਤੇ ਲੈ ਜਾ, ਉੱਥੇ ਜਾ ਕੇ ਖਾ ਲਈ।
ਉਹ ਮੈਂ ਨਹੀਂ ਲੈ ਲੂ ਕੇ ਜਾਣੀ ਨਾਲ ਰੋਟੀ, ਠੰਡੀ ਰੋਟੀ ਦਾ ਉੱਥੇ ਕਾਹਦਾ ਸਵਾਦ ਹੁੰਦਾ? ਤੁਹਾਨੂੰ ਪਤਾ ਠੰਡੀ ਰੋਟੀ ਵੀ ਮੈਨੂੰ ਸਵਾਦ ਨਹੀਂ ਲੱਗਦੀ।
ਨਹੀਂ ਲੱਗਦੀ, ਉੱਥੇ ਕਿਹੜੀ ਮਾਂ ਬੈਠੀ ਆ? ਜੇ ਢਿੱਡ ਨੂੰ ਝੁਲਕਾ ਦੇਣਾ ਹੋਵੇ ਤਾਂ ਬੰਦਾ ਲੈ ਹੀ ਜਾਂਦਾ। ਮੂੰਹ ਵੇ ਕਿੱਦਾਂ ਸਿੱਪੀ ਵਰਗਾ ਕੱਢਿਆ ਵਾ, ਬੰਦਿਆਂ ਵਾਂਗੂ ਰੋਟੀ ਖੜ ਜਾਂ ਖਾ ਕੇ ਜਾ, ਏਦਾਂ ਨਹੀਂ ਮੈਂ ਤੈਨੂੰ ਜਾਣ ਦੇਣਾ।
ਮੰਮੀ, ਮੂੰਹ ਨੂੰ ਗਿਆ ਚੰਗਾ ਭਲਾ ਹੈਗਾ ਵਾ, ਐਵੇਂ ਤੁਸੀਂ ਏਦਾਂ ਹੀ ਕਰਦੇ ਰਹਿੰਦੇ ਆ। ਮੈਂ ਨਹੀਂ ਐਡੀ ਮੋਟੀ ਡਰਮ ਜੀ ਹੋਣਾ, ਜਿੱਦਾਂ ਦੀ ਹੈਗੀ ਮੈਂ ਬੜੀ ਵਧੀਆ, ਤੇ ਮੈਂ ਆਣ ਕੇ ਰੋਟੀ ਖਾ ਲੂੰਗੀ।
ਪਰ ਤੇਰਾ ਰਾਜਵਿੰਦਰ ਰੋਜ਼ ਦਾ ਹੀ ਇਹੋ ਡਰਾਮਾ ਵਾ। ਹੁਣ ਤੂੰ ਰੋਟੀ ਖਾਣੀ ਨਹੀਂ, ਉੱਥੇ ਤੈਨੂੰ ਭੁੱਖ ਲੱਗ ਜਾਣੀ, ਫਿਰ ਉੱਥੇ ਨੂੰ ਕੁਛ ਨਾ ਕੁਛ ਲੈ ਕੇ ਖਾਣਾ, ਫਿਰ ਸਿਹਤ ਖਰਾਬ ਹੋਣੀ।
ਉਹ ਮੰਮੀ, ਕੁੱਖ ਨਹੀਂ ਹੁੰਦਾ, ਮੈਂ ਅੱਗੇ ਬੜੀ ਲੇਟ ਹੁੰਦੀ ਤੇ ਤੁਸੀਂ ਇੱਥੇ ਮੈਨੂੰ ਗੱਲੀ ਲਾ ਲਿਆ ਵਾ। ਚੰਗਾ ਹੁਣ ਮੇਰੀ ਸਹੇਲੀ ਨੇ ਆਉਣਾ, ਭਾਵੇਂ ਬਾਹਰ ਖੜੀ ਹੋਵੇ।
ਮੰਨਣੀ ਤੇ ਕਿਸੇ ਦੀ ਹੁੰਦੀ ਨਹੀਂ। ਮੈਂ ਤੇ ਐਵੇਂ ਇਸ ਵਕਤ ਰੋਟੀਆਂ ਲਾ ਕੇ ਰੱਖ ਦਿੰਨੀ ਆ, ਮੁੜ ਕੇ ਆਪਣੀਆਂ ਵੀ ਠੰਡੀਆਂ ਖਾਈ ਦੀਆਂ ਵਾਂ। ਰੋਟੀ ਲਿਆਦਾ?
ਕੋਈ ਨਹੀਂ, ਖਾ ਲੈਨੇ ਆ ਰੋਟੀ ਵੀ। ਬਹਿ ਜਾ, ਤੇਰੇ ਨਾਲ ਕੋਈ ਗੱਲ ਕਰਨੀ ਆ।
ਮੇਰੇ ਕੋਲ ਹੈ ਨਹੀਂ ਟਾਈਮ ਇੰਨਾ, ਨਾ ਬਹਿਣ ਦਾ ਤੇ ਨਾ ਤੁਹਾਡੀ ਗੱਲ ਸੁਣਨ ਦਾ ਹੀ। ਮੈਨੂੰ ਬਥੇਰੇ ਕੰਮ ਵਾ। ਰੋਟੀ ਖਾਣੀ ਆ ਤੇ ਦੱਸੋ, ਮੈਂ ਤੁਹਾਨੂੰ ਲਿਆ ਦਾਂ।
ਹੱਦ ਵਾਲੀ ਗੱਲ ਆ ਬਲਜੀਤ ਤੇਰੀ, ਤੂੰ ਵੀ ਗੁੱਸੇ ਆ, ਰਾਜਵਿੰਦਰ ਵੀ ਮੂੰਹ ਬਣਾ ਕੇ ਚਲ ਗਈ ਕਾਲਜ ਨੂੰ, ਨਾ ਉਹਨੇ ਸਿੱਧੇ ਮੂੰਹ ਮੇਰੇ ਨਾਲ ਕੋਈ ਗੱਲ ਕੀਤੀ ਤੇ ਨਾ ਤੂੰ ਹੀ ਨਹੀਂ ਕਰਨਾ ਹੁਣ ਕੋਈ।
ਉਹ ਅਸੀਂ ਕੌਣ ਹੁੰਨੇ ਆ ਗੁੱਸੇ ਹੋਣ ਵਾਲੇ? ਅਸੀਂ ਗੁੱਸਾ ਕਰਕੇ ਕਰਨਾ ਕੀ ਆ? ਉਹ ਕਰਨੀਆਂ ਤੇ ਤੁਸੀਂ ਆਪਣੀਆਂ ਮਰਜ਼ੀਆਂ ਵਾ।
ਗੱਲ ਤੇ ਬਲਜੀਤ ਐਸੇ ਦਾ ਰੋਣਾ ਵਾ ਕਿ ਜੋ ਹੁਣ ਮੈਂ ਕਰ ਲਿਆ ਵਾ ਤੇ ਤੁਸੀਂ ਮੈਨੂੰ ਉੱਤੋਂ ਜਾਣ ਜਾਣ ਕੇ ਡਈਆਂ ਜੇ ਰੋਕਣ। ਬਾਕੀ ਮੈਂ ਤੁਹਾਡੇ ਤੋਂ ਕੋਈ ਬਾਹਰਾ ਨਹੀਂਗਾ, ਮੈਂ ਤੇ ਚਾਹੁੰਦਾ ਕਿ ਤੂੰ ਮੇਰੇ ਨਾਲ ਬੋਲ, ਗੱਲਾਂ ਕਰ, ਲੜ ਮੇਰੇ ਨਾਲ। ਮੈਂ ਕੱਲ ਦਾ ਕੱਲਾ ਪਰੇਸ਼ਾਨ ਹੋ ਗਿਆ ਸੋਚ ਸੋਚ ਕੇ।
ਤੇ ਹੋਈ ਜਾਓ ਪਰੇਸ਼ਾਨ, ਤੁਸੀਂ ਇਹ ਪਰੇਸ਼ਾਨੀਆਂ ਆਪ ਹੀ ਤੇ ਸਹੇੜੀਆਂ ਵਾ। ਨਾਲੇ ਸਾਡੇ ਨਾਲ ਕਾਹਦੀਆਂ ਤੁਹਾਡੀਆਂ ਸਲਾਹਾਂ, ਜਦੋਂ ਤੁਸੀਂ ਸਾਨੂੰ ਪੁੱਛਣਾ ਨਹੀਂ ਗਿੱਛਣਾ ਨਹੀਂ, ਤੇ ਹੁਣ ਕਾਹਤੋਂ ਹੁਣ ਸਾਨੂੰ ਲਾਗੇ ਵਾਜਾਂ ਮਾਰਦੇ ਫਿਰਦੇ ਆ? ਉਹ ਕੁੜੀ ਸੱਚੀ ਨਾਰਾਜ਼ ਵਾ, ਚੰਗਾ ਸਗੋਂ ਨਾ ਉਹ ਰੋਟੀ ਖਾ ਕੇ ਗਈ ਆ, ਮੈਨੂੰ ਉਹਦੀ ਇੰਨੀ ਚਿੰਤਾ ਲੱਗੀ ਆ। ਤੁਸੀਂ ਸੋਚਿਆ ਇੱਕ ਵਾਰੀ? ਉਹ ਲੋਕਾਂ ਕਰਕੇ ਆਪਣੇ ਘਰ 'ਚ ਲੜਾਈ ਪਾਈ ਆ ਤੁਸੀਂ।
ਬਲਜੀਤ, ਤੂੰ ਤੇ ਹੌਲੀ ਨਾਲ ਕਹਿਤਾ ਅਸੀਂ ਕੀ ਲੱਗਦੇ ਆ, ਪਰ ਮੇਰੀ ਦੁਨੀਆ ਇਹ ਤੁਸੀਂ ਮਾਵਾਂ ਧੀਆਂ।
ਤੁਹਾਡੇ ਨਾਲ ਮੇਰਾ ਸੰਸਾਰ ਵਸਦਾ ਵਾ, ਤੂੰ ਹੌਲੀ ਨਾ ਕਹਿਤਾ ਕੋਈ ਗੱਲ ਹੀ ਨਹੀਂ। ਐਦਾਂ ਦੀ ਗੱਲ ਅੱਜ ਕਰੀ, ਮੁੜ ਕੇ ਨਾ ਕਵੀਂ।
ਉਹ ਜੇ ਸਾਡੇ ਨਾਲ ਸੰਸਾਰ ਵਸਦਾ ਹੁੰਦਾ ਨਾ, ਤੇ ਤੁਸੀਂ ਸਾਨੂੰ ਪੁੱਛ ਗਿੱਛ ਕੇ ਤੁਰਦੇ, ਆਪ ਇੰਨਾ ਦਿਮਾਗ ਨਾ ਖਰਚ ਕਰਦੇ। ਹੁਣ ਵੀ ਬੈਠੇ ਸੋਚਣ ਹੀ ਡਏ ਆ ਨਾ, ਇੰਨੇ ਪੈਸੇ ਤੁਹਾਡੇ ਕੋਲ ਹੈਗੇ ਆ ਜਿੰਨੀ ਤੁਸੀਂ ਹਾਂ ਕਰ ਛੜੀ ਆ?
ਉਹ ਚੱਲ ਜੇ ਹਾਂ ਕਰਤੀ ਆ, ਕੋਈ ਨਹੀਂ, ਜਿਹੜੇ ਭਾਬੀ ਨੂੰ ਪੈਸੇ ਦੇਣ ਉਹਨਾਂ 'ਚ ਮਹੀਨਾ ਵਗਬਾ ਹੈਗਾ ਵਾ ਜੀ, ਤੇ ਭੈਣ ਦਾ ਚੱਲ ਹੁਣ ਵਿਆਹ ਖੜੇ ਪਿਆ ਰੋ, ਕੋਈ ਨਹੀਂ, ਇੰਨੇ ਕੁ ਪੈਸੇ ਆਪਣੇ ਕੋਲ ਹੈਗੇ ਉਹ ਦੇ ਦਾਂਗੇ। ਪਰ ਤੁਸੀਂ ਤਾਂ ਹੁਣ ਮਾਵਾਂ ਧੀਆਂ ਨਾਲ ਸਹੁੰ ਖਾ ਲਈ ਕਿ ਬੋਲਣਾ ਹੀ ਨਹੀਂਗਾ ਮੇਰੇ ਨਾਲ। ਐਦਾਂ ਥੋੜੀ ਕਰੀਦਾ ਵਾ, ਜੇ ਬੰਦੇ ਕੋਲ ਕੋਈ ਗਲਤੀ ਹੋ ਹੀ ਗਈ ਆ ਤੇ ਗਲਤੀ ਵੀ ਕੋਈ ਏਡੀ ਵੱਡੀ ਨਹੀਂ ਕਿ ਚੱਲ ਭੈਣ ਹੀ ਆ, ਕੋਈ ਉਪਰੀ ਥੋੜੀ ਆ।
ਮੈਂ ਮੰਨਦੀ ਆ ਭੈਣ ਵਾ, ਹਾਏ ਹਾਏ, ਕਿਤੇ ਬੰਦਾ ਥੋੜੇ ਬਹੁਤੇ ਮੰਗ ਲੈਂਦਾ, ਇੰਨੇ ਹਾਰੇ ਮੰਗ ਲਏ ਮੂੰਹ ਅੱਡ ਕੇ, ਗਾੜੀ ਭਰਾ ਨੇ ਰੱਖੇ ਬੈਂਕਾਂ 'ਚ ਜਮ੍ਹਾਂ ਕਰਕੇ। ਉਹ ਇੰਨੇ ਪੈਸੇ ਤੇ ਕਿਸੇ ਕੋਲ ਵੀ ਨਹੀਂ ਹੁੰਦੇ ਅੱਜ ਕੱਲ ਘਰ ਦੇ ਵਿੱਚ।
ਉਹ ਚੱਲ ਕੋਈ ਨਹੀਂ, ਜੋ ਹੋਊ ਵੇਖੀ ਜਾਊਗੀ। ਤੂੰ ਨਾ ਬਸ ਨਾਰਾਜ਼ ਰਿਹਾ ਕਰ, ਹੱਸਿਆ ਖੇਡਿਆ ਕਰ ਤੂੰ ਮੇਰੇ ਲਾਗੇ ਬਹਿ ਕੇ।
ਨਾਲੇ ਭੈਣ ਜੀ ਨੇ ਆਪਣੀ ਕੁੜੀ ਦਾ ਵਿਆਹ ਸਾਡੇ ਸਿਰ ਤੇ ਕਰਨਾ ਸੀ। ਜਦੋਂ ਤੁਸੀਂ ਐਡੇ ਤਕੜੇ ਘਰ ਦੇ ਮੁੰਡੇ ਲੱਭੇ ਆ ਤੇ ਫਿਰ ਬੈਂਕ 'ਚੋਂ ਲੋਨ ਚੁੱਕ ਲਓ, ਥੋੜੀਆਂ ਲੋਨ ਮਿਲਦੇ ਆ ਕਿਤੇ ਬੈਂਕਾਂ 'ਚੋਂ।
ਉਹ ਚੱਲ ਹੋਊਗੀ ਕੋਈ ਉਹਦੀ ਅਗਲੇ ਦੀ ਮਜਬੂਰੀ। ਹੁਣ ਇੰਨਾ ਵਾਰ-ਵਾਰ ਪੁੱਛ ਵੀ ਨਹੀਂ ਸਕਦੇ, ਅਗਲੇ ਕਹਿਣਾ ਸਾਡੇ ਘਰ ਦੀ ਦਖਲਅੰਦਾਜ਼ੀ ਕਰਦੇ ਆ। ਜੇ ਪੈਸੇ ਮੰਗ ਲਿਆ ਤੇ ਹੋਰ ਹੀ ਗੱਲਾਂ ਛੇੜ ਕੇ ਬਹਿ ਗਏ ਵਿੱਚ।
ਆਹੋ ਤੇ ਉਹ ਤੇ ਗੱਲ ਆ, ਜਦੋਂ ਉਹਨਾਂ ਨੇ ਪੈਸੇ ਮੰਗੇ ਮੈਂ ਉੱਥੇ ਚੁੱਪ ਦੀ ਚੁੱਪ। ਜੇ ਮੈਂ ਕੂ ਪੈਂਦੀ ਨਾ ਵਿੱਚ ਤੇ ਉਹਨਾਂ ਨੇ ਵੀ ਕਹਿਣਾ ਸੀ ਬੁੱਢੀ ਦੀ ਚੌਧਰ ਵਾ, ਤੇ ਤੁਹਾਡੀ ਵੀ ਉੱਥੇ ਭੁਗਤ ਨਹੀਂ ਰਹਿ ਜਾਣੀ।
ਤੇ ਹੁਣ ਵੀ ਬਲਜੀਤ ਕਿੱਡੇ ਕੁ ਭੁਗਤ ਵਾ ਮੇਰੀ ਘਰ, ਜੇ ਤੁਸੀਂ ਮਾਵਾਂ ਧੀਆਂ ਕੂ ਕੇ ਰਾਜੀ ਨਹੀਂ ਮੇਰੇ ਨਾਲ। ਤੁਸੀਂ ਤੇ ਇਦਾਂ ਜਿੱਦਾਂ ਮੈਂ ਫਿਰ ਕਤਲ ਕਰਤਾ ਵਾ ਕੋਈ।
ਉਹ ਮੇਰੀ ਗੱਲ ਸੁਣੋ, ਅਸੀਂ ਤੇ ਤੁਹਾਡੀ ਫਿਕਰ ਕਰਦੇ ਆ ਵੀ ਤੁਹਾਡੇ ਦਿਮਾਗ ਤੇ ਨਾ ਕੋਈ ਬੋਝ ਪੈ ਜੇ, ਪਰ ਤੁਸੀਂ ਤੇ ਹਟਦੇ ਹੀ ਨਹੀਂ ਆ, ਤੁਸੀਂ ਤੇ ਉਹਨਾਂ ਦੇ ਹੋਏ ਮਰ ਚੱਲੇ ਆ।
ਬਲਜੀਤ, ਮੈਨੂੰ ਫਿਰ ਪਤਾ ਵਾ ਕਿ ਤੈਨੂੰ ਜਿਹੜੀ ਗੱਲ ਦਾ ਫਿਕਰ ਵਾ। ਤੂੰ ਘਰ ਨੂੰ ਆਂਦੀ ਨਾ ਸਵਾਰਨ ਵਾ, ਰੰਗ ਰੁੰਗ ਕਰਾਉਣਾ, ਕੋਈ ਗੱਲ ਨਹੀਂ, ਤੂੰ ਸੱਦ ਲਾ ਮਿਸਤਰੀ, ਕਰਾ ਲੈਨੇ ਰੰਗ ਵੀ।
ਆਪਣਾ ਕੁੱਕੜਾਂ ਦਾ ਆਲਾ ਬਣਾ ਛੱਡੋ, ਕੋਈ ਗੱਲ ਨਹੀਂ, ਤੁਸੀਂ ਦੋ ਪੈਸੇ ਉਹਨਾਂ ਨੂੰ, ਕੋਈ ਲੋੜ ਨਹੀਂ ਸਾਨੂੰ ਘਰ ਸਵਾਰਨ ਦੀ।
ਐਦਾਂ ਨਾ ਕਰ, ਰੰਗ ਹੀ ਕਰਾਉਣਾ ਵਾ, ਰੰਗ ਕਰਾ ਦਿੰਦਾ ਵਾ, ਕਿੱਡੀ ਕੀ ਗੱਲ ਵਾ ਕਿਤੇ।
ਰੰਗ ਕਰਾਉਣ ਨੂੰ ਪੈਸੇ ਕਿੱਥੋਂ ਆ ਜਾਣੇ? 10 ਲੱਖ ਦੀ ਤੁਸੀਂ ਭੈਣ ਜੀ ਵੱਡੀ ਨੂੰ ਹਾਂ ਕੀਤੀ ਆ ਤੇ 5 ਲੱਖ ਦੀ ਤੁਸੀਂ ਆਪਣੀ ਭੈਣ ਤੁਸੀਂ ਤੇ ਪੈਸੇ ਕਿੱਥੋਂ ਆਈ ਜਾਣੇ? ਕੋਈ ਬੈਂਕ ਬੁੰਕ ਲੁੱਟਣੀ ਆ?
ਤੂੰ ਇਸ ਗੱਲ ਦੀ ਟੈਨਸ਼ਨ ਨਾ ਲੈ, ਮੈਂ ਬੈਂਕ ਲੁੱਟਣ ਲਈ ਕੀ ਕਰਨਾ, ਕੀ ਕਿੱਥੋਂ ਲਿਆਉਣੇ ਆ। ਤੁਹਾਡੇ ਮਾਵਾਂ ਧੀਆਂ ਵਾਸਤੇ ਤੇ ਮੇਰੀ ਜਾਨ ਹਾਜ਼ਰ ਵਾ।
ਉਹ ਬਾਬਾ, ਬੱਸ ਵੀ ਕਰਿਆ ਕਰੋ। ਉਹ ਤੁਹਾਡੀ ਜਾਨ ਨਾਲ ਤੇ ਅਸੀਂ ਵਸਦੇ ਫਿਰਦੇ ਆ, ਉਹ ਤੁਹਾਡੇ ਨਾਲ ਤੇ ਅਸੀਂ ਆ। ਆ ਜਿਹੜੇ ਹੁਣ ਪੈਸੇ ਮੰਗਦੇ ਫਿਰਦੇ ਆ ਨਾ, ਕੱਲ ਨੂੰ ਸਾਨੂੰ ਇਹਨਾਂ ਕੱਲ ਨੂੰ ਨਹੀਂ। ਜਾਓ ਹੁਣੇ ਤੁਸੀਂ ਕਾਲ ਹੋ ਕੇ ਬਹਿ ਜਾਓ, ਘਰੋਂ ਬਘਰ ਹੋ ਜਾਓ, ਤੁਹਾਨੂੰ ਪੁੱਛ ਵੀ ਜਾਣਗੇ ਤੇ ਮੈਨੂੰ ਜਾਣਗੇ ਤੇ ਦਿਓ ਛਿੱਤਰ ਮਾਰ ਲਿਓ ਚਾਰ ਸਿਰ ਦੇ ਵਿੱਚ। ਆ ਹੁਣ ਹੀ ਆ ਉੱਤੀਆਂ ਬੁੱਤੀਆਂ ਪੂਰੀਆਂ ਹੋਣ ਡਈਆਂ। ਜਿੰਨਾ ਚਿਰ ਬੰਦੇ ਦੀਆਂ ਗੁੱਡੀਆਂ ਚੜੀਆਂ ਹੁੰਦੀਆਂ ਨਾ, ਓਨਾ ਚਿਰ ਹੀ ਬੰਦਾ ਅੱਗੇ ਪਿੱਛੇ ਫਿਰਦਾ ਵਾ। ਜਾਓ, ਇੱਕ ਵਾਰੀ ਸੜਕ ਤੇ ਆ ਜਾਈਏ, ਕੋਈ ਵੀ ਨਹੀਂ ਪੁੱਛਦਾ, ਇਹ ਵੀ ਨਹੀਂ ਕਹਿੰਦਾ ਵੀ ਆਓ ਰੋਟੀ ਖਾ ਲਓ ਆਣ ਕੇ।
ਉਹ ਚੱਲ ਹੁਣ ਹਾਂ ਕਰਤੀ ਆ, ਵੇਖੀਏ ਜੋ ਹੋਊ, ਵਾਹਿਗੁਰੂ ਦੇ ਹੱਥ 'ਚ ਹੀ ਡੋਰਾਂ ਹੁਣ ਤੇ ਸਾਰੀਆਂ ਹੀ।
ਚਲੋ ਠੀਕ ਆ, ਬਥੇਰਾ ਸਟ੍ਰੈਸ ਲੈ ਲਿਆ ਤੇ ਮੈਨੂੰ ਵੀ ਦੇਤਾ। ਹੁਣ ਦੱਸੋ ਰੋਟੀ ਲਿਆ ਦਾਂ?
ਉਹਨੇ ਰੋਟੀ ਨੇ ਮੇਰਾ ਜੀ ਨਹੀਂ ਕਰਨ ਦਿਆ। ਕੋਈ ਨਹੀਂ, ਤੂੰ ਕੰਮ ਧੰਦਾ ਜਿਹੜਾ ਕਰਨਾ ਕਰ ਲੈ, ਜੇ ਮੈਨੂੰ ਭੁੱਖ ਹੋ ਗਈ ਮੈਂ ਫੜ ਕੇ ਖਾ ਲੂੰਗਾ ਆਪੇ ਹੀ।
ਚਲੋ ਮੇਰੇ ਵੀ ਕੱਪੜੇ ਕੁਪੜੇ ਧੋਣ ਵਾਲੇ ਪਏ ਆ, ਮੈਂ ਵੀ ਧੋ ਲਾਂ।
ਜਾ ਧੋ ਲਾ, ਕੋਈ ਨੀ।
ਮੰਮੀ, ਕੱਪੜੇ ਜੋੜਨ ਡੇ ਆ?
ਆ ਪੁੱਤ, ਕੱਪੜੇ ਜੋੜਨ ਡਈ ਆ। ਅੱਜ ਕੰਮ ਏਦਾਂ ਲੇਟ ਹੀ ਹੋ ਗਿਆ ਵਾ ਸਾਰਾ।
ਅੱਜ ਇੰਨੀ ਲੇਟ ਕੰਮ ਕਾਹਤੋਂ ਹੋ ਗਿਆ?
ਪਿਓ ਤੇਰਾ ਵੀ ਹੁਣੇ ਰੋਟੀ ਖਾ ਕੇ ਨਿਕਲਿਆ ਈ ਉਹ, ਤੇ ਮੈਂ ਵੀ ਹੁਣੇ ਰੋਟੀ ਖਾ ਕੇ ਬੈਠੀ ਆ ਤੇ ਭਾਂਡੇ ਭੁੰਡੇ ਮਾਂਜ ਕੇ ਤੇ ਫੇਰ ਹੀ ਆਈ ਇੱਧਰ ਨੂੰ। ਮੈਂ ਕਿਹਾ ਚਲ ਕੱਪੜੇ ਜੋੜ ਲੈਨੀ ਆ।
ਇੰਨੀ ਲੇਟ ਰੋਟੀ ਖਾਧੀ?
ਹੋਰ ਫਿਰ ਕੀ ਕਰਨਾ, ਚਿੰਤਾ ਲੱਗੀ ਓ ਵੀ ਪੈਸੇ ਕਿੱਥੋਂ ਦੇਣੇ ਆ, ਤੇ ਇਕੱਲੇ ਸੋਚੀ ਜਾਂਦੇ ਸੀ ਤੇ ਰੋਟੀ ਤਾਂ ਲੇਟ ਖਾਧੀ, ਉਹ ਵੀ ਬਦੋ ਬਦੀ ਖਵਾਲੀ ਆ।
ਤੇ ਡੈਡੀ ਨੂੰ ਕਹਿਣਾ ਸੀ, ਸੋਚ ਸੋਚ ਕੇ ਕੀ ਹੋਣਾ ਹੁਣ, ਸੋਚਿਆ ਕੁੱਖ ਨਹੀਂ ਹੋਣਾ। ਮਤਲਬ ਰੋਟੀ ਪਾਣੀ ਤਾਂ ਖਾਓ ਆਪਣਾ ਟਾਈਮ ਨਾਲ, ਫਿਰ ਬਿਮਾਰ ਹੋ ਜਾਓਗੇ।
ਮੈਂ ਤੇ ਆਪ ਪੁੱਤ ਕਹਿਣ ਡਈ ਆ, ਇੱਕ ਪੈਸਿਆਂ ਦੀ ਚਿੰਤਾ, ਇੱਕ ਤੂੰ ਵੀ ਨਹੀਂ ਕੋਈ, ਮੈਂ ਵੀ ਨਹੀਂ ਕੋਈ, ਇੱਕ ਇਹ ਵੀ ਚਿੰਤਾ ਵੀ ਮੇਰੇ ਨਾਲ ਕੁੰਦੇ ਨਹੀਂ ਆ।
ਤੇ ਮੰਮੀ, ਬੁਲਾਵਾਂ ਵੀ ਕਿੱਦਾਂ ਡੈਡੀ ਨੂੰ? ਡੈਡੀ ਨਾਲ ਕੱਲ ਮੈਂ ਕਿੰਨੀ ਵਾਰੀ ਡੈਡੀ ਨੂੰ ਸਮਝਾਇਆ, ਡੈਡੀ ਨੇ ਆਪੇ ਇੱਕ ਨੀ ਅੱਗੋਂ ਸੁਣੀ, ਉਹ ਮੂਹਰੋਂ ਟੁੱਟ ਟੁੱਟ ਪੈਣ ਡੇ ਸੀ ਤੇ ਮੈਨੂੰ ਤੇ ਆਹ ਬੜਾ ਗੁੱਸਾ ਸੀ।
ਤੂੰ ਤਾਂ ਹੀ ਨੀ ਰੋਟੀ ਖਾ ਕੇ ਗਈ ਗੁੱਸੇ ਨਾਲ?
ਰੋਟੀ ਤੇ ਮੰਮੀ ਤੁਹਾਨੂੰ ਪਤਾ ਵੀ ਮੈਂ ਸਵੇਰੇ ਸਵੇਰੇ ਘੱਟ ਵੱਧ ਹੀ ਖਾਂਦੀ ਆ, ਰੋਟੀ ਨਾਲ ਮੇਰਾ ਕਾਹਦਾ ਗੁੱਸਾ ਵਾ?
ਗੱਲਾਂ ਤੇ ਮੈਂ ਬਥੇਰੀਆਂ ਕੀਤੀਆਂ ਵਾਂ, ਪਰ ਬੰਦਾ ਕਵੇ ਵੀ ਕੀ ਹੁਣ, ਉਹ ਫਿਰ ਗੱਲਾਂ ਦਾ ਅਸਰ ਮਾੜਾ ਪੈ ਜਾਂਦਾ, ਫਿਰ ਕਹਿਣਾ ਤੁਸੀਂ ਮੈਨੂੰ ਕਹਿੰਦੀਆਂ ਵਾ। ਪਰ ਹੁਣ ਜਿਹੜੀ ਤੇਰੀ ਭੂਆ ਵਾ, ਜਾਣ ਕੇ ਇਸ ਤਰ੍ਹਾਂ ਦੇ ਕੰਮ ਕਰਦੀ ਆ ਨਾ।
ਤੇ ਮੰਮੀ ਜਾਣ ਬੁੱਝ ਕੇ ਕਰਨ ਡਈ ਆ। ਹੁਣ ਵੇਖੋ ਫੁੱਫੜ ਦੀ ਸਰਕਾਰੀ ਨੌਕਰੀ ਆ, ਜੇ ਪੈਸਿਆਂ ਦੀ ਲੋੜ ਹੀ ਵੀ ਤੁਸੀਂ ਆਪਣੀ ਤਨਖਾਹ ਚੋਂ ਲੋਨ ਕਢਾ ਲਓ, ਆਪੇ ਉੱਥੇ ਹੌਲੀ ਹੌਲੀ ਮਹੀਨੇ ਬਾਅਦ ਕਿਸ਼ਤ ਕੱਟੀ ਜਾਵੇ। ਉੱਥੇ ਪਤਾ ਹੀ ਵੀ ਜੇ ਉੱਥੋਂ ਲੋਨ ਚੁੱਕ ਲਿਆ ਤੇ ਤਨਖਾਹ ਘਟ ਜਾਣੀ ਸਾਡੀ, ਇੱਧਰ ਪਤਾ ਕਿਹੜਾ ਕੋਈ ਵਿਆਜ ਪੈਣਾ ਵੀ ਨਾ ਮੋੜਨੇ ਹੀ ਪੈਣੇ ਆ, ਇੱਧਰੋਂ ਤਾਂ ਤਾਂ ਆ ਜਾਣਾ। ਤੇ ਉਦਾਂ ਦਾ ਸਾਡਾ ਡੈਡੀ ਆ ਵੀ ਜਿੰਨੇ ਕਿਹਾ ਉਹਨੂੰ ਨਾ ਨਹੀਂ ਕਰਨੀ ਤੇ ਦੇ ਦੇਣੇ ਆ, ਆਪ ਭਾਵੇਂ ਸਾਡੇ ਸਿਰ ਜਿੰਨਾ ਮਰਜ਼ੀ ਕਰਜ਼ਾ ਚਾੜੇ, ਸਾਡੀ ਕੋਈ ਫਿਕਰ ਨਹੀਂ ਹੈਗੀ।
ਤੇ ਹੁਣ ਸੋਚ ਸੋਚ ਨਾ ਝੂਰਨ ਡਿਆ ਈ, ਕਦੀ ਇੱਥੇ ਬਹਿ, ਕਦੀ ਉੱਥੇ ਬਹਿ। ਥੋੜੀ ਛੋਟੀ ਮੋਟੀ ਰਕਮ ਹੋਵੇ ਤੇ ਬੰਦਾ ਦੇ ਦੂਗਾ, ਐਡੀ ਮੋਟੀ ਰਕਮ ਦਿੱਤੀ ਜਾਂਦੀ ਆ? ਨਾਲੇ 15 ਲੱਖ ਮੂੰਹ ਨਾਲ ਕਹਿ ਲੈਣਾ। ਉਹ ਆਪਣੇ ਘਰ ਨੂੰ ਆਪਾਂ ਚੁੱਕਣ ਤੋਂ ਡਰਦੇ ਆ। ਸਾਡੇ ਵਰਗਿਆਂ ਨੂੰ ਲੋਨ ਲੈਣਾ ਪਵੇ ਨਾ, ਆਖੀ ਤਾਂ ਨਹੀਂ ਚਲ ਗਾਂਹ ਹੋ ਜੇ, ਗਾਂਹ ਹੋ ਜੇ, ਉਹ ਚਾਰ ਪੈਸੇ ਜਮਾ ਹੋ ਜਾਣਗੇ ਤੇ ਆਪਾਂ ਕੰਮ ਕਰਾਵਾਂਗੇ। ਆਪਣੇ ਘਰ ਨੂੰ ਅਸੀਂ ਕੰਮ ਨਹੀਂ ਕਰਾਇਆ ਤੇ ਉਹਨਾਂ ਨੂੰ ਉਸੇ ਵੇਲੇ ਹਾਂ ਕਰਦੀ ਹੈ, ਅਹੇ ਮੈਂ ਤੈਨੂੰ ਰੰਗ ਵੀ ਕਰਾ ਦਿੰਦਾ। ਮੈਂ ਰੰਗ ਤੈਨੂੰ ਆਪਣੇ ਆਪ ਨੂੰ ਵੇਚ ਕੇ ਕਰਾ ਦੇਣਾ ਵਾ?
ਆ ਵੀ ਕਰਜ਼ਾ ਹੀ ਚੱਕਣਾ, ਚਾਸ਼ ਫੇਰੋ ਚੱਕੀ ਜਾਓ, ਫਿਰ ਕੀ ਆ। ਤੁਸੀਂ ਕਹੋ ਅਸੀਂ ਨੀ ਰੰਗ ਕਰਾਉਣਾ, ਤੁਸੀਂ ਉਹਨਾਂ ਦਾ ਸਾਰੋ, ਸਾਡਾ ਕੋਈ ਗੱਲ ਨਹੀਂ।
ਆਹੋ ਗੱਲ ਮੈਂ ਕਹੀ ਸੀ, ਚੁੱਪ ਕਰਕੇ ਬਾਹਰ ਨਿਕਲ ਗਏ ਹੁਣ।
ਜਾਓ ਫਿਰ ਜਾ ਕੇ ਪਾਣੀ ਧਾਣੀ ਲਿਆ ਕੇ ਦਿਓ। ਕੋਈ ਗੱਲ ਨਹੀਂ, ਹੁੰਦੇ ਆ ਤੇ ਡੈਡੀ ਨਾਲ ਵੀ ਕਰਦੇ ਗੱਲ। ਹੁਣ ਟੈਨਸ਼ਨ ਲੈ ਲੈ ਬਿਮਾਰ ਹੋ ਜਾਣਾ ਵਾ, ਉਦੋਂ ਹੀ ਜਵਾਬ ਦਿੰਦੇ ਚੰਗੇ ਨਾ ਰਹਿ ਜਾਂਦੇ। ਜੇ ਜਵਾਬ ਦਿੱਤਾ ਹੁੰਦਾ ਆਪੇ ਭੂਆ ਨੂੰ ਕਿਤੇ ਹੋਰ ਇੰਤਜ਼ਾਮ ਕਰਨ ਵਾਲੀ ਬਣਦੀ। ਹੁਣ ਤੇ ਅਗਲੀ ਪੱਕੀ ਹੋ ਕੇ ਬਹਿ ਗਈ ਹੈ ਨਾ ਵੀ ਕੋਈ ਗੱਲ ਨਹੀਂ, ਉਧਰੋਂ ਮਿਲ ਹੀ ਜਾਣੇ ਪੈਸੇ।
ਨਹੀਂ ਭੈਣਾ, ਉਹਨੂੰ ਨਹੀਂ ਨਾ ਨਾਰਾਜ਼ ਕਰਨਾ। ਗੱਲ ਤੇ ਸਾਰੀ ਇੱਥੇ ਆ ਕਿ ਉਹ ਨਾਰਾਜ਼ ਹੋ ਗਈ, ਮੁੜ ਕੇ ਵੜਨੋਂ ਹਟ ਜਾਊਗੀ।
ਆਪੇ ਇੱਕ ਦੋ ਵਾਰੀ ਰੁੱਸਦੀ ਤੇ ਆਪੇ ਆਉਣ ਹੀ ਲੱਗ ਜਾਣਾ ਸੀ, ਇਹ ਕਿਹੜਾ ਵੀ ਪੱਕਾ ਹੀ ਹਟ ਜਾਣਾ ਸੀ ਉਹਨੇ।
ਰੋਟੀ ਲਿਆਦਾ?
ਮੰਮੀ, ਮੈਂ ਨਹੀਂ ਰੋਟੀ ਖਾਣੀ।
ਕਿਉਂ, ਸਵੇਰੇ ਵੀ ਨਹੀਂ ਖਾ ਕੇ ਗਈ?
ਸਵੇਰੇ ਤੇ ਮੈਨੂੰ ਭੁੱਖ ਨਹੀਂ, ਤਾਂ ਨਹੀਂ ਖਾ ਗਈ। ਤੇ ਅੱਜ ਨਾ ਮੈਂ ਕੰਟੀਨ ਚੋਂ ਸਮੋਸੇ ਖਾ ਲਏ ਸੀ ਅਸੀਂ ਅੱਜ।
ਉਹ ਗੱਲ ਹੋਈ ਨਾ ਫੇਰ ਜਿਹੜੀ ਗੱਲ ਦਾ ਡਰ ਸੀ। ਤੈਨੂੰ ਮੈਂ ਕਿਹਾ ਨਹੀਂ ਨਾ ਬਾਹਰ ਦੀ ਚੀਜ਼ ਨਹੀਂ ਖਾਣੀ, ਫੇਰ ਵੀ ਉਹ ਕੰਮ ਕੀਤਾ।
ਉਹ ਮੰਮੀ, ਅੱਜ ਮੇਰੀ ਸਹੇਲੀ ਦਾ ਬਰਥਡੇ ਸੀ ਤੇ ਉਹਨੇ ਪਾਰਟੀ ਕੀਤੀ, ਤੇ ਫਿਰ ਨਾ ਖਾਂਦੀ ਤੇ ਏਦਾਂ ਚੰਗੇ ਨਹੀਂ ਲੱਗੀਦਾ। ਤੁਹਾਨੂੰ ਪਤਾ ਹੀ ਆ, ਫਿਰ ਥੋੜ੍ਹਾ ਬਹੁਤ ਤੇ ਕਰਨ ਖਾਣਾ ਹੀ ਪੈਂਦਾ ਨਾ।
ਚੱਲ ਹੁਣ ਪਿਓ ਆਊਗਾ ਨਾ ਤੇ ਕਵਾ ਲਈ। ਉਹਦੇ ਦਿਮਾਗ ਤੇ ਤੇ ਅੱਗੇ ਬੜਾ ਬੋਝ ਵਾ, ਹੁਣ ਹੋਰ ਬੋਝ ਨਾ ਰਹਿ ਜੇ।
ਉਹ ਕੋਈ ਨਹੀਂ ਮੰਮੀ, ਆ ਲੈਣ ਦੋ ਡੈਡੀ ਨੂੰ, ਬੁਲਾ ਲੂੰਗੀ।
ਗਰਮੀ ਨੇ ਤੇ ਮਾਤੀ ਮਾਰਤੀ ਅੱਜ ਤੇ। ਕਿੱਥੇ ਗਈਆਂ ਮਾਵਾਂ ਧੀਆਂ, ਦੇਖਦੀਆਂ ਈ। ਬਲਜੀਤ, ਰਾਜਵਿੰਦਰ।
ਹਾਂਜੀ।
ਅਬੋ ਪਾਣੀ ਲਿਆਈ। ਹੁਣ ਫੋਨ ਮੇਰਾ ਆ ਪਿਆ ਈ ਤੇ ਮੈਂ ਰਾਹ 'ਚ ਲੱਭੀ ਜਾਣਾ, ਖਰੇ ਡਿੱਗ ਪਿਆ ਕਿਤੇ। ਮੇਰਾ ਵੀ ਧਿਆਨ ਪਤਾ ਨਹੀਂ ਕਿੱਥੇ ਆ ਤੇ ਕਿੱਥੇ ਨਹੀਂ। ਕੁਛ ਨਹੀਂ ਹਾਲ ਮੇਰੇ ਦਿਮਾਗ ਦਾ ਵੀ।
ਆ ਲਓ ਡੈਡੀ ਪਾਣੀ। ਕਿੱਥੋਂ ਆਏ ਤੁਸੀਂ?
ਉਹ ਤਾਂ ਬੰਬੀ ਤੇ ਗਿਆ ਸੀ, ਮੈਂ ਕਿੱਥੇ ਜਾਣਾ ਵਾ। ਆ ਫੋਨ ਮੇਰਾ ਘਰ ਹੀ ਉਹ ਤੇ ਮੈਂ ਸ਼ਦਾਈ ਉੱਥੇ ਲੱਭ ਲੱਭ ਕਮਲਾ ਹੋ ਕੇ ਫੋਨ ਤੇ ਡਿੱਗ ਪਿਆ ਵਾ।
ਧਿਆਨ ਨਾਲ ਆਪਣੀ ਚੀਜ਼ ਡੈਡੀ ਲੈ ਕੇ ਜਾਇਆ ਕਰੋ ਨਾ ਘਰੋਂ ਜਦੋਂ ਜਾਂਦੇ ਹੁੰਦੇ ਆ। ਮੰਮੀ ਤੇ ਕਹਿੰਦੀ ਟੈਨਸ਼ਨ 'ਚ ਹੀ ਬੜੇ ਆ, ਤੇ ਜਦੋਂ ਟੈਨਸ਼ਨ ਲੈਣੀ ਫਿਰ ਚੀਜ਼ਾਂ ਦਾ ਕੀ ਪਤਾ ਲੱਗਣਾ ਵੀ ਕਿਹੜੀ ਚੀਜ਼ ਕਿੱਥੇ ਰਹਿ ਗਈ ਆ।
ਉਹ ਤੇ ਗੱਲ ਤੇਰੀ ਬਹੁਤ ਠੀਕ ਵਾ, ਪਰ ਕਰੀਏ ਕੀ ਹੁਣ?
ਤੇ ਫਿਰ ਡੈਡੀ ਜੀ ਕਰਨਾ ਕੀ ਆ, ਤੁਹਾਨੂੰ ਵੀ ਪਤਾ, ਇਸੇ ਤੋਂ ਤੇ ਆਪਾਂ ਤੁਹਾਨੂੰ ਕਹਿਣ ਡੇ ਆ। ਹੁਣ ਟੈਨਸ਼ਨ ਲੈ ਕੇ ਕੀ ਹੋਣ ਡਿਆ? ਪਹਿਲਾਂ ਹੀ ਸੋਚ ਕੇ ਕੰਮ ਕਰਨਾ ਸੀ ਨਾ, ਪਹਿਲਾਂ ਹੀ ਹਾਂ ਵੇਖ ਕੇ ਕਰੀਦੀ ਹੁੰਦੀ ਆ ਵੀ ਸਾਡੇ ਕੋਲ ਕੀ ਆ ਤੇ ਕੀ ਨਹੀਂ ਆ।
ਉਹ ਪੁੱਤ, ਮੈਨੂੰ ਨਾ ਪੈਸਿਆਂ ਦੀ ਟੈਨਸ਼ਨ ਵਾ, ਨਾ ਮੈਨੂੰ ਕਿਸੇ ਦੀ ਹੈ ਟੈਨਸ਼ਨ। ਮੈਨੂੰ ਤੇ ਟੈਨਸ਼ਨ ਤੁਹਾਡੀ ਮਾਵਾਂ ਧੀਆਂ ਦੀ।
ਫੇਰ ਕਾਹਦੀ ਟੈਨਸ਼ਨ ਆ?
ਨਾ ਤੂੰ ਚੱਜ ਨਾਲ ਕੱਲ ਦੀ ਮੇਰੇ ਨਾਲ ਕੋਈ ਗੱਲਬਾਤ ਕੀਤੀ, ਨਾ ਬਲਜੀਤ ਨੇ ਕੋਈ ਕੀਤੀ।
ਡੈਡੀ ਜੀ, ਤੁਹਾਨੂੰ ਸਾਡੀ ਟੈਨਸ਼ਨ ਨਹੀਂ ਹੈਗੀ। ਜੇ ਸਾਡੀ ਟੈਨਸ਼ਨ ਹੋਵੇ ਨਾ ਤਾਂ ਤੁਸੀਂ ਸਾਡੀ ਗੱਲ ਸੁਣੋ, ਤੇ ਤੁਸੀਂ ਤੇ ਸਾਡੀ ਗੱਲ ਸੁਣਦੇ ਹੀ ਨਹੀਂ ਹੈਗੇ।
ਪੁੱਤ, ਤੂੰ ਨਿਆਣੀ ਆ, ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹਜੇ। ਤੈਨੂੰ ਤੇ ਸਿਰਫ ਇਹ ਦਿਖਦਾ ਕਿ ਮੇਰਾ ਮਾਂ ਪਿਓ ਆ, ਮੈਨੂੰ ਦਿਖਦਾ ਕਿ ਮੇਰੇ ਭੈਣ ਭਰਾ ਵੀ ਹੈਗੇ ਆ, ਰਿਸ਼ਤੇਦਾਰ ਹੋਰ ਵੀ ਹੈਗੇ ਆ। ਜੇ ਹੁਣ ਭੈਣ ਆਈ ਸੀ ਤੇ ਆਸ ਲੈ ਕੇ ਆਈ ਸੀ, ਜੇ ਇਹੀ ਤੇਰਾ ਦਾਦੀ ਦਾਦਾ ਜਿੰਦਾ ਹੁੰਦਾ ਨਾ ਤੇ ਸਾਡੇ ਵੱਲ ਉਹਨੇ ਆਉਣਾ ਹੀ ਨਹੀਂ। ਮਾਂ ਪਿਓ ਅਕਸਰ ਉਹਦਾ, ਉਹਨੇ ਜੋ ਕਰਨਾ ਆਪਣੀ ਮਰਜ਼ੀ ਨਾਲ ਕਰਨਾ ਹੈ, ਚਾਹੇ ਮੇਰਾ ਵੱਡਾ ਵੀਰ ਹੁੰਦਾ। ਹੁਣ ਤੈਨੂੰ ਵੀ ਪਤਾ ਜੋ ਸਾਰੀ ਕੰਡੀਸ਼ਨ ਆ ਘਰ ਦੀ, ਆ ਜਾ ਕੇ ਜਿੰਨੇ ਆਉਣਾ ਮੇਰੇ ਵੱਲ ਹੀ ਆਉਣਾ ਵਾ।
ਭਾਵੇਂ ਡੈਡੀ ਜੀ ਸਾਡੇ ਵੱਲ ਹੀ ਹੋਣਾ, ਅਸੀਂ ਇਹ ਨਹੀਂ ਕਹਿੰਦੇ ਕਿ ਨਾ ਆਓ, ਆਓ ਜੀ ਸੱਦ ਕੇ ਆਓ, ਪਰ ਵੇਖੋ ਤੇ ਸਹੀ ਨਾ, ਆਪਣੀ ਗੁੰਜਾਇਸ਼ ਵੀ ਵੇਖਣੀ ਚਾਹੀਦੀ ਆ। ਇਹਦਾ ਮਤਲਬ ਇਹ ਥੋੜੀ ਜੇ ਕੋਈ ਰਿਸ਼ਤੇਦਾਰ ਆ ਗਿਆ ਤੇ ਕੱਲ ਨੂੰ ਉਹ ਕੁਝ ਹੋਰ ਮੰਗ ਲੂ ਤੇ ਫਿਰ ਉਹ ਕਿੱਥੋਂ ਦੇ ਦੋਗੇ?
ਉਹ ਚੱਲ ਪੁੱਤ, ਉਹ ਤੇ ਤੇਰੀ ਗੱਲ ਠੀਕ ਆ, ਪਰ ਇਹ ਹੁਣ ਭੈਣ ਹੀ ਜੇ ਨਾ ਮਦਦ ਕਰਦੇ, ਅਗਲੀ ਕਹਿਣਾ ਕੱਲੀ ਕੱਲੀ ਮੇਰੀ ਕੁੜੀ ਸੀ, ਵਿਆਹ ਵਾਸਤੇ ਮੈਂ ਵੀਰ ਕੋ ਪੈਸੇ ਮੰਗੇ ਤੇ ਠੋਕ ਕੇ ਮੈਨੂੰ ਜਵਾਬ ਦੇ ਦਿੱਤਾ। ਕੋਈ ਆਸ ਨਹੀਂ ਆਉਂਦਾ ਵਾ ਭੈਣ ਭਰਾ।
ਡੈਡੀ ਜੀ, ਆਈ ਤੇ ਮੰਨਦੇ ਭੂਆ ਆਸ ਨਹੀਂ, ਜਿੱਥੇ ਉਹਨੇ ਪੰਜ ਮੰਗਿਆ ਸੀ ਤੇ ਤੁਸੀਂ ਉਹਨੂੰ ਕਹਿ ਦਿੰਦੇ ਵੀ ਭੈਣ ਇੰਨੇ ਨਹੀਂ ਹੋਣੇ, ਇੰਨੇ ਕੁ ਕਰ ਦੂੰ। ਤੁਸੀਂ ਵੀ ਨੀ ਨਾ ਕੁਛ ਬੋਲੇ ਮੋਰਿਓ।
ਕੀ ਕਹਿੰਦਾ ਮੈਂ? ਇਹਦੇ ਭੈਣ ਨੂੰ ਸੋਚਣਾ ਚਾਹੀਦਾ ਸੀ ਨਾ ਕਿ ਮੈਂ ਵੀ ਹੁਣ ਘਰ ਬਣਾਇਆ ਥੋੜਾ ਚਿਰ ਹੋਇਆ ਵਾ, ਇਹਦੀਆਂ ਮਸਾਂ ਮੈਂ ਕਿਸ਼ਤਾਂ ਲਾਈਆਂ ਹਜੇ। ਹੁਣ ਲੋਕਾਂ ਨੂੰ ਕੀ ਪਤਾ ਕੀ ਕੋ ਦਿਖਦਾ ਸਾਡੇ ਕੋਲ, ਪਤਾ ਤੇ ਸਾਨੂੰ ਆ ਨਾ ਕੀ ਆ ਸਾਡੇ ਕੋਲ ਤੇ ਕੀ ਨਹੀਂ।
ਇਹੀ ਚੀਜ਼ ਪਹਿਲਾਂ ਸੋਚਣੀ ਚਾਹੀਦੀ ਸੀ ਨਾ ਤੁਹਾਨੂੰ ਵੀ ਸਾਡੇ ਕੋਲ ਕੀ ਹੈਗਾ ਤੇ ਕੀ ਨਹੀਂ ਹੈਗਾ। ਤੇ ਬਾਕੀ ਡੈਡੀ, ਤੁਸੀਂ ਸੁਣਨੀ ਗਿਣਨੀ ਤਾਂ ਹੈਗੀ ਨਹੀਂ ਆ। ਬਾਕੀ ਜਿੱਦਾਂ ਤੁਹਾਨੂੰ ਚੰਗਾ ਲੱਗਦਾ ਹੁਣ ਫੇਰ ਕਰੀ ਜਾਓ। ਮੇਰਾ ਤੇ ਆਪ ਸਵੇਰੇ ਪੇਪਰ ਆ, ਮੈਂ ਪੜ੍ਹਨ ਲੱਗੀ ਆ।
ਚੱਲ ਜਾ ਪੁੱਤ ਪੜ੍ਹ। ਹੁਣ ਮੇਰੇ ਤੇ ਜਿਹੜਾ ਗਲ ਪਿਆ ਢੋਲ ਮੈਂ ਤੇ ਵਜਾਉਣਾ ਹੀ ਆ। ਹੁਣ ਤੁਸੀਂ ਆਪਣੇ ਨਾਲ ਸੱਚੀਆਂ ਜੀ ਮਾਵਾਂ ਧੀਆਂ, ਮੈਂ ਆਪਣੇ ਨਾਲ ਸੱਚਾ ਵਾਂ। ਮੈਂ ਹੁਣ ਜਾਵਾਂ ਤੇ ਜਾਵਾਂ ਕਿਹੜੇ ਪਾਸੇ? ਤੁਸੀਂ ਤੇ ਹੌਲੀ ਜਿਹੀ ਕਹਿ ਦਿੰਦੀਆਂ ਜੀ ਮਰਜ਼ੀ ਕਰ ਲੈ ਆਪਣੀ। ਮਰਜ਼ੀ ਦੀ ਮੇਰੀ ਤਾਂ ਹੀ ਤੁਸੀਂ ਮੇਰੇ ਨਾਲ ਕੋਈ ਸਲਾਹ ਕਰੋ ਤੇ ਤੁਸੀਂ ਤੇ ਗਾੜੀਆਂ ਖਾਣ ਪੀਣ ਦੀਆਂ ਨੀ ਮਾਵਾਂ ਧੀਆਂ ਮੈਨੂੰ। ਹੁਣ ਚਾਹ ਬੜੀ ਵਧੀਆ ਬਣਾਈ ਅੱਜ।
ਸਭ ਕੁਝ ਵਧੀਆ ਬਣਦਾ, ਬਸ ਤੁਹਾਡਾ ਦਿਮਾਗ ਹੀ ਨਹੀਂ ਸਹੀ।
ਲੈ ਹਾਂ, ਛੱਡ ਦੇ ਦੀ ਉਹਦੀ ਗੱਲ।
ਲੈ, ਚਾਹ ਪੀਣ ਡਏ ਤੁਸੀਂ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਆ ਬਹਿ ਜਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ। ਮੈਂ ਤੁਸੀਂ ਤਾਂ ਆਉਣਾ ਹੀ ਨਹੀਂ, ਮੈਂ ਹੀ ਵੇਖਵਾਂ ਕੀ ਕਰਨ ਡਏ।
ਭਾਬੀ, ਹਜੇ ਬੰਬੀ ਤੋਂ ਤੁਰਿਆ ਹੀ ਆਇਆ ਵਾਂ।
ਪਾਣੀ ਲਿਆਵਾਂ ਭੈਣ ਜੀ ਪਹਿਲਾਂ ਤੁਹਾਡੇ ਵਾਸਤੇ?
ਨਹੀਂ ਨਹੀਂ, ਪਾਣੀ ਮੈਂ ਪੀ ਕੇ ਆਈ।
ਜਦ ਭਾਬੀ ਇੱਥੇ ਚਾਹ ਲਿਆ।
ਆਹੋ ਚੱਲ ਚਾਹ ਲੈਣੀ, ਚਾਹ ਬਣੀ ਪਈ ਆ।
ਨਹੀਂ ਨਹੀਂ, ਚਾਹ ਰਹਿਣ ਦੇ, ਕੋਈ ਗੱਲ ਪੀਓ ਤੁਸੀਂ।
ਕੋਈ ਨਹੀਂ, ਆਪਾਂ ਪੀ ਨਹੀਂ ਰਹੇ ਆ, ਗਰਮ ਹੀ ਆ, ਮੈਂ ਲਿਆ ਦਿੰਨੀ ਆ।
ਹੋਰ ਸੁਣਾ ਭਾਬੀ, ਕਿੱਦਾਂ ਆਉਣੀ ਹੋਈ ਅੱਜ?
ਐਦਾਂ ਹੀ ਬੈਠੀ ਆ, ਮੈਂ ਹੋ ਹੀ ਆਵਾਂ, ਮਿਲ ਹੀ ਆਵਾਂ।
ਚੱਲ ਵਧੀਆ ਕੀਤਾ ਜੀ।
ਹੋਰ ਤੂੰ ਦੱਸ।
ਵਧੀਆ ਵਧੀਆ। ਕੀ ਬਣਿਆ ਮੁੰਡੇ ਦਾ ਫਿਰ, ਕਿੱਥੇ ਕੁ ਪਹੁੰਚਿਆ ਕੰਮ?
ਕੰਮ ਤਾਂ ਰਘਬੀਰ ਪਹੁੰਚ ਗਿਆ ਹੁਣ, ਲੱਗ ਹੀ ਚੱਲਿਆ ਵਾ ਸਿਰੇ। ਹੁਣ ਤੇ ਉਹ ਏਜੰਟ ਕਹਿੰਦਾ ਵੀ ਪੈਸਿਆਂ ਦਾ ਕਰੋ ਉਪਰਾਲਾ ਤੇ 15 ਕੁ ਦਿਨਾਂ ਨੂੰ ਕੰਮ, ਉਹਨੇ ਪੈਸੇ ਮੰਗੇ ਈ ਓ।
ਅੱਛਾ।
ਮੈਂ ਇਸੇ ਕਰਕੇ ਹੀ ਆਈ ਆਂ।
ਭਾਬੀ, ਪਹਿਲਾਂ ਤਾਂ ਤੂੰ ਆਂਦੀ ਫਸਲ ਵੱਢ ਕੇ ਦੇਣੇ ਪੈਸੇ।
ਆਹੋ, ਪਹਿਲਾਂ ਉਹ ਵੀ ਕਹਿੰਦੇ ਵੀ ਫਸਲ ਵੱਢ ਕੇ ਦੇ ਦਿਓ। ਹੁਣ ਉਹ ਕਹਿੰਦੇ ਵੀ ਚੱਲ ਛੇਤੀ ਕੰਮ ਬਣ ਗਿਆ ਵਾ ਤੇ 15 ਕੁ ਦਿਨਾਂ ਤੱਕ ਪੈਸੇ ਜਮ੍ਹਾਂ ਕਰਾ ਦਿਓ। ਤੇ ਹੁਣ ਮੈਂ ਤਾਂ ਆਪ ਛੇ ਪੰਜੇ ਚ ਪਈ ਆ ਤੇ ਮੈਂ ਫੇਰ ਹੁਣ ਤੇਰੇ ਵੱਲ ਹੀ ਆਉਣਾ, ਹੋਰ ਮੈਂ ਕਿੱਧਰ ਜਾਣਾ ਸੀ?
ਪਰ ਭਾਬੀ, ਗੱਲ ਤੇ ਤੇਰੀ ਠੀਕ ਆ, ਪਰ ਤੈਨੂੰ ਵੀ ਪਤਾ ਕਿ ਆ ਜਾ ਕੇ ਆਪਣੀ ਦੌੜ ਤੇ ਆੜ੍ਹਤੀ ਤੱਕ ਹੁੰਦੀ ਆ, ਤੇ ਆੜ੍ਹਤੀ ਨੇ ਵੀ ਕਿਹਾ ਕਿ ਫਸਲ ਸੁੱਟ ਦੋ ਤੇ ਫਿਰ ਪੈਸੇ ਦਾ ਕਰੋ ਇੰਤਜ਼ਾਮ। ਐਡੀ ਛੇਤੀ ਤੁਹਾਨੂੰ ਪਤਾ ਮਹੀਨਾ ਲੱਗ ਜਾਣਾ ਫਸਲ ਪੱਕਦੀ ਨੂੰ।
ਉਹ ਤਾਂ ਲੱਗ ਜਾਣਾ, ਪਰ ਹੁਣ ਇਹ ਤੇ ਉਹਨਾਂ ਦੇ ਹੱਥ ਵੱਸ ਕੰਮ ਵਾ। ਹੁਣ ਜੇ ਬਣ ਗਿਆ ਵਾ ਤਾਂ ਹੁਣ ਇਹ ਥੋੜੀ ਪੈਸਿਆਂ ਕੋਲੋਂ ਰੋਕਣਾ ਕੰਮ। ਹੁਣ ਤਾਂ ਬਈ ਦੇਣੇ ਹੀ ਪੈਣੇ ਆ। ਦੇ ਕੇ ਤੇ ਚੱਲ ਮੁੰਡਾ ਕਾਰੋਬਾਰ ਤੇ ਲੱਗੂਗਾ ਕਿਸੇ ਤੇ ਜਾ ਕੇ।
ਭਾਬੀ, ਤੇਰੀ ਗੱਲ ਤੇ ਠੀਕ ਆ, ਮੁੰਡਾ ਤੇ ਕਾਰੋਬਾਰ ਤੇ ਲੱਗ ਜੂਗਾ, ਪਰ ਤੂੰ ਵੀ ਸਿਆਣੀ ਆ, ਐਡੀ ਛੇਤੀ ਇਹ ਕਿਹੜਾ 10-20 ਹਜ਼ਾਰ ਰੁਪਈਆ ਵਾ, ਅਸਲ 10 ਲੱਖ ਰੁਪਈਆ ਵਾ।
ਮੈਂ ਤਾਂ ਤਾਂ ਹੀ ਤੈਨੂੰ ਕਹਿ ਕੇ ਗਈ ਆ ਪਹਿਲਾਂ ਕਿ ਕਾਸ਼ੜੀ ਹੱਥਾਂ ਨੇੜੇ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਲੋੜ ਪੈਣੀ, ਕਿਹੜੇ ਵੇਲੇ ਨਹੀਂ ਪੈਣੀ।
ਪਰ ਭਾਬੀ, ਪਹਿਲਾਂ ਤਾਂ ਏਜੰਟਾਂ ਦਾ ਕਿ ਵੀਜ਼ਾ ਆਉਣ ਤੋਂ ਬਾਅਦ ਪੈਸੇ ਦੇਣੇ ਆ, ਐਡੀ ਕਾਹਦੀ ਇਹਨੂੰ ਕਾਹਲੀ ਪੈ ਗਈ ਜਿਹੜਾ ਹੁਣੇ ਆਂਦਾ ਪੈਸੇ ਚਾਹੀਦੇ?
ਮੈਨੂੰ ਤਾਂ ਆਪ ਨਹੀਂ ਪਤਾ। ਪਹਿਲਾਂ ਤਾਂ ਮੈਨੂੰ ਵੀ ਪਤਾ ਵੀ ਮਹੀਨੇ ਤੱਕ ਹੀ ਕਹਿੰਦਾ ਸੀ, ਹੁਣ ਉਹ ਕਹਿੰਦਾ ਵਾ ਵੀ 10 ਲੱਖ ਜਮ੍ਹਾਂ ਕਰਾਓ ਤੇ ਫੇਰ ਮੁੰਡੇ ਦਾ ਵੀਜ਼ਾ ਆਉਣਾ ਵਾ। ਹੁਣ ਅਸੀਂ ਕਰਾਵਾਂਗੇ ਤੇ ਫੇਰ ਹੀ ਵੀਜ਼ਾ ਆਊ ਤੇ ਫੇਰ ਹੀ ਪਤਾ ਲੱਗੂ ਕਿੱਦਣ ਜਾਣਾ ਤੇ ਕਿੱਦਣ ਨਹੀਂ ਜਾਣਾ। ਬਾਕੀ ਮੈਨੂੰ ਤਾਂ ਆਪ ਸੋਚ ਸੋਚ ਕੇ ਨਾ ਬੜੀ ਰਾਤ ਪਰੇਸ਼ਾਨੀ, ਨੀਂਦ ਨਹੀਂ ਆਈ ਹੈਗੀ ਵੀ ਕਿੱਥੋਂ ਇੰਨੇ ਪੈਸੇ ਪਿਆਰ ਤੇ ਕੱਢਣੇ ਆ। ਬਾਕੀ ਵੇਖ, ਤੂੰ ਦੇਣੇ ਤੇ ਹੈਗੇ ਹੀ ਆ, ਅੱਜ ਵੀ ਦੇਣੇ, ਕੱਲ ਵੀ ਦੇਣੇ, ਜੇ ਹੋ ਸਕਦਾ ਤਾਂ ਤੂੰ ਚੱਲ ਪੈਸੇ ਕਰ ਹੀ ਦੇ।
ਉਹ ਭਾਬੀ, ਗੱਲ ਤੇ ਤੇਰੀ ਠੀਕ ਆ, ਪੈਸੇ ਦੀ ਤੈਨੂੰ ਮੈਂ ਹਾਂ ਕੀਤੀ, ਮੈਂ ਮੁੱਕਰਦਾ ਨਹੀਂਗਾ। ਤੇ ਤੁਸੀਂ ਵੀ ਉਹ ਕਿਹਾ ਕਿ ਚੱਲ ਮਹੀਨੇ ਕੁ ਤੱਕ ਲੋੜ ਪੈਣੀ ਆ, ਤੇ ਮੈਂ ਵੀ ਕਿਹਾ ਚੱਲ ਫਸਲ ਵੱਢ ਲੈਣੀ ਆ, ਉਹ ਥੋੜੇ ਬਹੁਤੇ ਕੋਲ ਆ ਗਏ ਆ, ਉਹ ਫੜ ਤੜ ਕੇ ਤੇ ਪੂਰੇ ਕਰਕੇ ਤੈਨੂੰ 10 ਲੱਖ ਰੁਪਏ ਦੇ ਦਾਂਗੇ। ਹੁਣ ਐਡੀ ਛੇਤੀ ਤੁਹਾਨੂੰ ਵੀ ਪਤਾ ਵਾ, ਇੰਨੀ ਪੈਸਿਆਂ ਦਾ ਰਕਮ ਦਾ ਇੰਤਜ਼ਾਮ ਹੋਣਾ ਔਖਾ ਵਾ।
ਹੈ ਤਾਂ ਸਹੀ ਰਘਬੀਰ, ਪਰ ਮੈਂ ਵੀ ਹੁਣ ਕਿੱਥੇ ਜਾਵਾਂ? ਮੈਂ ਵੀ ਹੁਣ ਤੇਰੇ ਤੱਕ ਹੀ ਆ ਨਾ, ਮੈਨੂੰ ਦੌੜ ਹੈਗੀ ਮਾਣ ਵਾ, ਤੇ ਮੈਂ ਜਦੋਂ ਗੱਲਬਾਤ ਦਾ ਕਿਸੇ ਦਾ ਪਤਾ ਲੱਗਦਾ ਤੇ ਮੈਂ ਦੌੜੀ ਤੇਰੇ ਵੱਲ ਆ ਜੰਨੀ। ਹੁਣ ਜਿੱਦਾਂ ਵੀ ਆ ਤੈਨੂੰ ਹੀ ਕਰਨੇ ਪੈਣੇ ਆ ਤੇ ਤੂੰ ਹੀ ਮੈਨੂੰ ਕਰਕੇ ਦੇਣੇ ਆ। ਹੋਰ ਹੁਣ ਮੈਂ ਤੇਰੇ ਤੋਂ ਬਗੈਰ ਕਿਸੇ ਦੇ ਗਾੜੀ ਹੱਥ ਡੰਦੀ ਚੰਗੀ ਲੱਗਦੀ?
ਭਾਬੀ, ਗੱਲ ਵਾ ਇਦਾਂ ਕਿ 10 ਲੱਖ ਤੈਨੂੰ ਮੇਰੇ ਕੋਲ ਦਿੱਤਾ ਜਾਣਾ, ਤੇ ਚੱਲ ਕੋਈ ਨਾ ਕੋਈ ਹੀਲਾ ਮੈਂ ਕਰਦਾ ਵਾ ਥੋੜਾ ਬਹੁਤ।
ਚੱਲ ਥੋੜਾ ਬਹੁਤਾ ਹੀਲਾ ਕੀ ਕਰਨ, ਤੂੰ 5 ਲੱਖ ਕਰ, ਤੇ 5 ਲੱਖ ਮੇਰੇ ਕੋਲ ਪਿਆ ਵਾ। ਏਦਾਂ ਕਰੀਏ, ਰਲ ਮਿਲ ਕੇ ਏਜੰਟ ਨੂੰ ਦਈਏ ਤੇ ਵੀਜ਼ਾ ਆ ਜੇ, ਫੇਰ ਹੀ ਪਤਾ ਲੱਗੂ ਕਦੋਂ ਜਾਣਾ ਤੇ ਕਦੋਂ ਨਹੀਂ ਜਾਣਾ ਨੇ।
ਭਾਬੀ, 5 ਲੱਖ ਵੀ ਰਕਮ ਬੜੀ ਵੱਡੀ ਆ, ਕਿਹੜੀ ਨਿੱਕੀ ਜੀ ਆ। ਪਰ ਕੋਈ ਨਹੀਂ, ਕਰਦਾ ਮੈਂ ਕੋਈ ਹੀਲਾ ਵਸੀਲਾ ਲਾਉਣਾ ਵਾ, ਕੋਈ ਜੁਗਾੜ।
ਏਦਾਂ ਹੀ ਕਹੀ ਜਾਓ ਹੀਲੇ ਵਸੀਲੇ ਕਰਦਾ ਮੈਂ। ਭੈਣ ਜੀ, ਹੀਲਾ ਵਸੀਲਾ ਵੀ ਕਿੱਦਾਂ ਹੁੰਦਾ ਵਾ? ਉਹ ਤੁਹਾਨੂੰ ਵੀ ਪਤਾ ਵਾ, ਅਸੀਂ ਘਰ ਬਣਾਇਆ ਸੀ, ਲੋਨ ਚੁੱਕਿਆ ਸੀ, ਉਹਦੀਆਂ ਮਸਾਂ ਕਿਸ਼ਤਾਂ ਤਾਰੀਆਂ, ਤੇ ਕੁੜੀ ਦੀ ਪੜ੍ਹਾਈ ਹੁੰਦੀ ਆ, ਉਹਦੇ ਤੇ ਇੰਨਾ ਖਰਚਾ ਹੁੰਦਾ। ਨਾਲੇ ਕੱਲ ਬੀਬੀ ਨਨਾਣ ਵੀ ਆਈ ਸੀਗੀ।
ਅੱਛਾ, ਭੈਣ ਜੀ ਆਈ ਸੀ, ਇੱਥੋਂ ਹੀ ਹੋ ਕੇ ਚਲ ਗਈ?
ਉਹ ਘੜੀ ਦੀ ਘੜੀ ਬੈਠੀ, ਚਾਹ ਪੀ ਕੇ ਤੇ ਚੱਲ ਗਈ।
ਵੇਖ ਲਾ, ਜਿਨ੍ਹਾਂ ਦੇ ਪੈਸੇ ਉਹਨਾਂ ਦੇ ਰਿਸ਼ਤੇਦਾਰ ਵਾ। ਵੇਖ ਲਾ, ਨੇ ਇਹ ਵੀ ਨਹੀਂ ਕਿਹਾ ਵੀ ਮੇਰੀ ਵੱਡੀ ਭਰਜਾਈ ਆ, ਮੈਂ ਮਿਲ ਕੇ ਜਾਵਾਂ, ਹੋ ਕੇ ਜਾਵਾਂ। ਉਹ ਮਰ ਗਿਆ ਸੀ, ਅਸੀਂ ਤੇ ਨਹੀਂ ਮਰ ਗਏ। ਜੇ ਅੱਜ ਦਿਨ ਮਾੜੇ ਆ, ਕੱਲ ਨੂੰ ਸਾਡੇ ਤੇ ਚੰਗੇ ਵੀ ਤੇ ਆਉਣੇ ਹੀ ਆ ਨਾ।
ਉਹ ਨਹੀਂ ਭਾਬੀ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਮਾੜਾ ਜਿਹਾ ਨਾ ਭੈਣ ਨੇ ਰੱਖਿਆ ਸੀ ਕੁੜੀ ਦਾ ਵਿਆਹ, ਉਹ ਵਿਆਹ ਦੱਸਣ ਆਈ ਸੀ।
ਅੱਛਾ, ਮਾੜਾ ਜਿੰਨਾ ਵਿਆਹ, ਵਿਆਹ ਤੇ ਵਿਆਹ ਹੀ ਆ, ਮਾੜਾ ਕੀ ਤੇ ਚੰਗਾ ਕੀ। ਤੇ ਮੈਨੂੰ ਇਹ ਵੀ ਨਹੀਂ ਕਿਹਾ ਦੱਸਿਆ ਵੀ ਵਿਆਹ ਵਾ ਕੁੜੀ ਦਾ, ਮੈਨੂੰ ਇਹ ਵੀ ਨਹੀਂ ਸੱਦਿਆ, ਜਾਂ ਮੈਨੂੰ ਕਹਿ ਹੀ ਜਾਂਦੀ ਵੀ ਭੈਣ ਜੀ ਤੂੰ ਵੱਡੀ ਆ, ਭਾਬੀ ਤੂੰ ਵਿਆਹ ਤੇ ਆਈ। ਵੇਖ ਲਾ ਓਦਾਂ ਨਾ ਰਘਬੀਰ, ਜਿਨ੍ਹਾਂ ਦੇ ਪੈਸੇ ਉਹਨਾਂ ਦੀਆਂ ਰਿਸ਼ਤੇਦਾਰੀਆਂ, ਮੇਰਾ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਰਿਹਾ। ਗਰੀਬਣੀ ਦਾ ਵੀ ਇਹ ਗਰੀਬਣੀ ਇਹਦੇ ਤੇ ਘਰ ਹੀ ਨਾ ਜਾਈਏ। ਭੈਣਾਂ ਨਨਾਣਾਂ ਨੂੰ ਨਹੀਂ ਏਦਾਂ ਕਰਨਾ ਚਾਹੀਦਾ।
ਭੈਣ ਜੀ, ਇੰਨਾ ਨਾ ਗੁੱਸਾ ਕਰੋ। ਉਹ ਸਾਨੂੰ ਕਿਹੜਾ ਡੱਬਾ ਦੇ ਗਏ ਆ, ਸਾਨੂੰ ਕਿਹੜਾ ਵਿਆਹ ਕਹਿਣ ਆਏ ਸੀ, ਉਹ ਪੈਸੇ ਮੰਗਣ ਆਏ ਸੀਗੇ, 5 ਲੱਖ ਰੁਪਈਆ।
ਹਾਏ ਹਾਏ, ਉਹਦੇ ਕੋਲ ਕਿਹੜੇ ਪੈਸੇ ਆ? ਨਹੀਂ ਵਾਧੂ ਉਹਨਾਂ ਕੋਲ ਪੈਸੇ ਆ, ਉਹਨੂੰ ਕੀ ਲੋੜ ਪੈ ਗਈ ਇਹਨੇ ਪੈਸੇ ਮੰਗਣ ਦੀ?
ਭੈਣ ਜੀ, ਕਹਿੰਦੀ ਸੀ ਵੀ ਮੇਰਾ ਹੱਥ ਤੰਗ ਵਾ, ਮੇਰੀ ਹੁਣ ਮਦਦ ਕਰੋ, ਮੁੜ ਕੇ ਤੁਹਾਨੂੰ ਮੋੜ ਦੂੰਗੀ।
ਆਹ ਮੋੜਨ ਡਏ ਆ, ਇੰਨਾ ਪੈਸਾ ਉਹਨਾਂ ਦੇ ਕੋਲ ਵਾ ਤਾਂ ਵੀ ਨੀ ਢਿੱਡ ਭਰਨ ਡਿਆ ਤੇ ਇਹ ਤੁਹਾਡੇ ਕੋਲ ਲੈ ਕੇ ਜ਼ਿਆਦਾ ਭਰ ਜਾਣਾ ਵਾ। ਓਦਾਂ ਚੱਲ ਕੋਈ ਨੀ ਬਲਜੀਤ, ਜਿੱਦਾਂ ਮਰਜ਼ੀ, ਅੱਜ ਮੈਂ ਘਰ ਭਾਵੇਂ ਗਰੀਬਣੀ ਆ, ਕੱਲ ਨੂੰ ਮੇਰਾ ਮੁੰਡਾ ਬਾਹਰ ਜਾਊਗਾ ਨਾ, ਇਹੋ ਨਨਾਣਾਂ ਨੇ ਵੇਖੀਂ ਮੇਰਾ ਵਿਹੜਾ ਵੱਢ ਵੱਢ ਖਾ ਲੈਣਾ ਵਾ। ਜੇ ਮੈਨੂੰ ਹੁਣ ਨੀ ਮਿਲਦੀਆਂ ਤੇ ਮੈਂ ਉਦੋਂ ਨੀ ਫਿਰ ਮਿਲਣਾ। ਚੰਗੇ ਮਾੜੇ ਦਿਨ ਤੇ ਬੰਦੇ ਤੇ ਆਉਂਦੇ ਰਹਿੰਦੇ।
ਉਹ ਚੱਲ ਭਾਬੀ, ਇੰਨਾ ਗੁੱਸਾ ਨਹੀਂ ਕਰੀਦਾ, ਕੋਈ ਗੱਲ ਨਹੀਂ। ਹੁਣ ਗੱਲ ਇਹ ਆ ਕਿ ਭੈਣ ਨੂੰ ਵੀ ਹਾਂ ਕਰ ਬੈਠਾ ਵਾਂ, ਤੇ ਜੇ ਹੁਣ ਭੈਣ ਨੂੰ ਪੈਸੇ ਨਾ ਦਿੱਤੇ, ਉਹਨੇ ਨਾਰਾਜ਼ ਹੋ ਜਾਣਾ ਵਾ। ਮੈਂ ਤੇ ਕਿਹਾ ਚੱਲ ਤੁਹਾਨੂੰ ਮਹੀਨਾ ਹਟ ਕੇ ਲੋੜ ਪੈਣੀ ਆ, ਫਸਲ ਵੱਢ ਕੇ ਦਿੱਤੇ ਜਾਣਗੇ। ਹੁਣ ਭੈਣ ਮੇਰੀ ਨੇ ਗੁੱਸੇ ਹੋ ਜਾਣਾ ਈ ਓ, ਤੇ ਭਾਬੀ ਤੂੰ ਨਾ ਗੁੱਸੇ ਹੋਈਂ। ਮੈਂ ਜਿਹੜੇ ਪੈਸੇ ਰੱਖੇ ਨਾ 5 ਲੱਖ ਰੁਪਈਆ, ਇਹ ਭੈਣ ਨੂੰ ਦੇ ਦਿੰਦਾ ਵਾਂ, ਤੇ ਤੁਹਾਡਾ ਫਿਰ ਮੈਂ ਕਰਦਾ ਕੋਈ ਨਾ ਕੋਈ ਹੀਲਾ ਕਿਤੇ ਨਾ ਕਿਤੇ।
ਚੱਲ ਭਰਾਵਾ, ਤੇਰੀ ਮਰਜ਼ੀ, ਮੈਂ ਤੇ ਬੜੇ ਮਾਣ ਨਾਲ ਆਈ ਹਾਂ ਤੇ ਮਾਣ ਵੀ ਤੇਰੇ ਤੇ ਸੀ। ਜੇ ਤੇਰਾ ਭਰਾ ਜਿੰਦਾ ਹੁੰਦਾ ਤਾਂ ਵੀ ਉਹਨੇ ਤੈਨੂੰ ਕਹਿਣਾ ਸੀ, ਪਰ ਚਲੋ ਕੋਈ ਗੱਲ ਨਹੀਂ, ਤੂੰ ਭੈਣ ਨਾ ਨਾਰਾਜ਼ ਕਰੀਂ, ਮੇਰੀ ਕਿਹੜੀ ਗੱਲ ਵਾ ਫਿਰ।
ਉਹ ਨਹੀਂ ਨਹੀਂ ਭਾਬੀ, ਏਦਾਂ ਦੀ ਕੋਈ ਗੱਲ ਨਹੀਂ ਗੀ। ਅੱਗੇ ਤੁਹਾਡੀ ਹਰ ਵਾਰੀ ਮਦਦ ਕਰੀਦੀ ਸੀ, ਤੁਹਾਨੂੰ ਕਿਸੇ ਚੀਜ਼ ਦੀ ਓਣ ਥੋਣ ਤਾਂ ਨਹੀਂ ਪੈਣ ਦਿੱਤੀ, ਜਿਹੜੀ ਚੀਜ਼ ਚਾਹੀ ਤੁਹਾਨੂੰ ਲੈ ਕੇ ਦੇਈਦੀ ਸੀ, ਪਰ ਹੁਣ ਮੇਰੀ ਮਜਬੂਰੀ ਸਮਝੋ ਥੋੜੀ ਜਿਹੀ।
ਚੱਲ ਰਘਬੀਰ, ਤੂੰ ਬਥੇਰੀਆਂ ਊਣਾ ਪੂਣਾ ਸਾਡੀਆਂ ਪੂਰੀਆਂ ਕੀਤੀਆਂ ਵਾ, ਟਾਈਮ ਦੀ ਟਾਈਮ ਹਰ ਇੱਕ ਚੀਜ਼ ਵੀ ਲੈ ਕੇ ਦਿੱਤੀ ਆ, ਪਰ ਆ ਨਾ ਹੁਣ ਜਿਹੜੇ ਪੈਸੇ ਦੇਣੇ ਸੀ ਨਾ, ਕਿਤੇ ਇਹ ਤੂੰ ਸਾਡੀ ਮਦਦ ਕਰ ਦਿੰਦਾ ਨਾ ਤੇ ਬੜਾ ਹੀ ਸਾਡਾ ਪੁੰਨ ਵਾਲਾ ਥਾਂ ਸੀ ਤੇਰਾ।
ਉਹ ਭਾਬੀ, ਗੱਲ ਤੇ ਤੇਰੀ ਠੀਕ ਵਾ, ਪਰ ਹੁਣ ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਤੇ ਚੱਲ ਤੂੰ ਏਦਾਂ ਕਰ, ਨਹੀਂ ਤੇ 5 ਲੱਖ ਮੇਰੇ ਕੋਲ ਪਿਆ ਵਾ, 5 ਲੱਖ ਲੈ ਜੀਂ, ਤੇ ਇਹ ਹੀ ਓ ਕਿ ਬਾਕੀ ਜਿਹੜਾ 5 ਲੱਖ ਵਾ ਨਾ, ਉਹ ਤੈਨੂੰ ਮੈਂ ਫਸਲ ਵੱਢ ਕੇ ਦੇਣਾ ਈ ਓ।
ਚੱਲ ਬਹੁਤ ਚੰਗਾ ਕੀਤਾ, ਇੰਨੇ ਹੀ ਬੜੇ ਆ, 5 ਲੱਖ ਹੀ ਦੇ ਦੀਂ, ਚੱਲ ਬਾਕੀ ਤੂੰ ਉਦੋਂ ਦੇ ਦੀਂ। ਤੂੰ ਤਾਂ ਨਾ ਅੱਧ ਕਹਿ ਕੇ ਗੱਲ ਤੇ ਮੇਰੇ ਤੇ ਮਨ ਤੋਂ ਬੋਝ ਹੀ ਹਲਕਾ ਕਰ ਦਿੱਤਾ। ਤੇਰਾ ਭਲਾ ਹੋਵੇ, ਮਾਲਕ ਤੈਨੂੰ ਜ਼ਿਆਦਾ ਹੀ ਦਵੇ, ਤੰਦਰੁਸਤੀ ਦਵੇ, ਚੜ੍ਹਦੀ ਕਲਾ ਤੇਰੀ ਕਰੇ, ਤੇ ਇੰਨੇ ਨਾਲ ਹੀ ਅਸੀਂ ਵੀ ਮਾਣ ਨਾਲ ਆਉਂਦੇ, ਹੋਰ ਅਸੀਂ ਜਾਈਏ ਵੀ ਕਿੱਥੇ। ਚੰਗਾ ਫਿਰ ਮੈਂ ਚੱਲਦੀ ਹਾਂ ਹੁਣ।
ਚੱਲ ਠੀਕ ਭਾਬੀ, ਫਿਰ ਕੱਲ ਨੂੰ ਮੈਂ ਤੇਰਾ ਕਰੂੰ ਹੀਲਾ ਕੋਈ ਨਾ ਕੋਈ ਕੱਢ ਕੇ।
ਆਹੋ, ਚੱਲ ਕੋਈ ਨਹੀਂ।
ਬਹਿ ਜਾਓ ਭੈਣ ਜੀ, ਰੋਟੀ ਪਾਣੀ ਖਾ ਕੇ ਚੱਲ ਜਿਓ।
ਨਹੀਂ ਪੁੱਤ, ਰਵੀ ਵੀ ਘਰ ਵਾ, ਉਹਨੂੰ ਵੀ ਚਾਹ ਪਾਣੀ ਬਣਾ ਕੇ ਦੇਵਾਂ ਮੈਂ, ਨਾਲੇ ਦੱਸਾਂ ਵੀ ਚੱਲ ਪੈਸਿਆਂ ਦਾ ਹੀਲਾ ਵਸੀਲਾ ਹੋ ਗਿਆ, ਉਹ ਵੀ ਫਿਕਰ ਕਰਨ ਡਿਆ ਵਾ। ਚੱਲ ਪਤਾ ਤਾਂ ਮੈਨੂੰ ਹੈਗਾ ਸੀ ਵੀ ਭੈਣ ਜੀ ਆਈ ਆ, ਨਾਲੇ ਕੁੜੀ ਦਾ ਵਿਆਹ ਵਾ, ਮੈਨੂੰ ਕਿਹੜਾ ਪਤਾ ਨਹੀਂ ਸੀ। ਪਰ ਇਹ ਆ, ਮੈਂ ਵੀ ਇਸੇ ਕਰਕੇ ਆਈ ਆ ਵੀ ਜਿੰਨੇ ਕੁ ਪੈਸੇ ਝੜਦੇ ਆ ਝਾੜ ਲਈਏ। ਉਹਨੇ ਲੈ ਜਾਣੇ ਸੀ, ਇਹਨੇ ਮੁੜ ਕੇ ਮੈਨੂੰ ਦੇਣੇ ਨਹੀਂ ਪੈਸੇ, ਇਹਨੇ ਕਹਿਣਾ ਮੇਰੇ ਕੋਲ ਹੈ ਨੀ ਗੇ। ਚੰਗੇ ਵੇਲੇ ਆਪਣਾ ਸਰ ਗਿਆ ਵਾ, ਖਸਮਾਂ ਨੂੰ ਖਾਵੇ ਹੁਣ, ਜਿੱਦਾਂ ਮਰਜ਼ੀ ਕਰਦੇ ਰਹਿਣ। ਮੈਨੂੰ ਪਤਾ ਵਾ ਮੁੰਡੇ ਨੇ ਤਾਂ 2 ਮਹੀਨਿਆਂ ਨੂੰ ਜਾਣਾ, ਖਸਮਾਂ ਨੂੰ ਖਾਵੇ ਜੋ ਮਰਜ਼ੀ ਕਰਨ।